ਤੁਹਾਨੂੰ ਦਾਤਾ ਸਿੰਘ ਵਾਲੀ ਸਾਈਡ ਤੋਂ, ਹਰਿਆਣੇ ਤੋਂ ਦਿਖਾ ਰਹੇ ਹਾਂ ਖਣੌਰੀ ਬਾਰਡਰ। ਤੁਸੀਂ ਦੇਖ ਸਕਦੇ ਹੋ ਖਣੌਰੀ ਬਾਰਡਰ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਹਰਿਆਣੇ ਵਾਲੀ ਸਾਈਡ ਤੋਂ, ਦਾਤਾ ਸਿੰਘ ਵਾਲੀ ਸਾਈਡ ਤੋਂ। ਉਰੇ ਵੀ ਕੀ ਹੈ, ਪੁਲਿਸ ਵਾਲੇ ਨੇ ਵੀ ਆਪਣੇ ਬੈਰੀਕੇਟਿੰਗ ਵਗੈਰਾ ਚੱਕਣੀ ਸਟਾਰਟ ਕਰਤੀ। ਵੀਡੀਓ 'ਚ ਬਣੇ ਰਹੋ, ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਪੂਰਾ ਧਰਨੇ ਦੇ ਅੱਗੇ ਤੱਕ ਲੈ ਕੇ ਜਾਵਾਂਗੇ ਜਿੱਥੋਂ ਤੱਕ ਪਰਮਿਸ਼ਨ ਹੈ। ਆਹ ਜਿਹੜੀ ਇਹਨਾਂ ਨੇ ਗੱਡੀਆਂ ਗੁੱਡੀਆਂ ਸੀ ਸਾਰੀਆਂ ਸਾਈਡ 'ਤੇ ਕਰਤੀਆਂ। ਬਸ ਅੱਧੇ ਘੰਟੇ ਦੇ ਵਿੱਚ ਵਿੱਚ ਇਹ ਹੋਰ ਰਸਤਾ ਸਾਫ਼ ਹੋ ਜਾਊਗਾ, ਇੱਧਰਲਾ ਰਸਤਾ ਖੁੱਲ੍ਹ ਜਾਊਗਾ। ਹੈਡਰੇ ਵਗੈਰਾ, JCB ਵਗੈਰਾ ਸਾਰਾ ਸਿਸਟਮ ਲੱਗਿਆ ਹੋਇਆ। ਦੇਖੋ, ਇਹ ਤੁਹਾਨੂੰ ਦਿਖਾ ਰਿਹਾ ਦਾਤਾ ਸਿੰਘ ਵਾਲੀ ਤਰਫ ਤੋਂ, ਹਰਿਆਣੇ ਵਾਲੀ ਤਰਫ ਤੋਂ ਖਣੌਰੀ ਬਾਰਡਰ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਓ। YouTube ਤੇ ਸਬਸਕ੍ਰਾਈਬ ਕਰਿਓ, Facebook 'ਤੇ ਹੋ ਤਾਂ ਫੋਲੋ ਜ਼ਰੂਰ ਕਰਕੇ ਜਾਇਓ। ਦੇਖੋ, ਤੁਹਾਨੂੰ ਅੱਗੇ ਦਿਖਾ ਰਹੇ ਹਾਂ, ਵੀਡੀਓ 'ਚ ਬਣੇ ਰਹੋ। ਅੱਗੇ ਹੋਰ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ। ਵੀਡੀਓ ਕਿਵੇਂ ਦੀ ਲੱਗੀ? ਧੰਨਵਾਦ।